ਉਹ ਇੰਟਰੋਡਿਊਸ ਕਰਾ ਰਿਹਾ ਹੈ ਇਹ ਕੌਣ ਹੈ ਫਲਾ ਇਹ ਕੌਣ ਹੈ ਫਲਾ ਇਹ ਕੌਣ ਹੈ ਫਲਾ ਜਬ ਮੈਨੂੰ ਕਿਹਾ ਮੇਰਾ ਨਾਮ ਵੀ ਲੱਤਾ ਇਹ ਕੌਣ ਕੌਣ ਹੈ ਮੁਸਲਮਾਨ ਮੇਰੇ ਗੁਰੂ ਦਾ ਬੈਰੀ ਤਾਂ ਮੈਂ ਸੋਚਿਆ ਵੀ ਯਾਰ ਸਿੱਖ ਧਰਮ ਜਿਹੜੀ ਬੁਨਿਆਦ ਹੈ ਉਹ ਵੀ ਅਕਾਲ ਪੁਰਖ ਦੀ ਇਕਤਾ ਤੇ ਰੱਖੀ ਗਈ ਹੈ ਗੰਦਰ ਸਿੰਘ ਗੁਰੂ ਨਾਲ ਸਰਵਨ ਜਾਂ ਸਿੱਖ ਦੀ ਸਥਾਪਨਾ ਕੀਤੀ ਸੀ ਤਾਂ ਅਕਾਲ ਪੁਰਖ ਦੀ ਇਕਤਾ ਦੀ ਨਹੀਂ ਤੇ ਰੱਖੀ ਦੀ ਫਿਰ ਲੜਾਈ ਦਾ ਕੁਸ਼ੋਰ ਹੂੰ ਤੇ ਲੜਾਈ ਧਰਮ ਦੀ ਨਹੀਂ ਹੈ ਲੜਾਈ ਕਮੋ ਦੀ ਵੀ ਨਹੀਂ ਹੈ ਲੜਾਈ ਸਿਧਾਂਤਾਂ ਦੀ ਵੀ ਨਹੀਂ ਹੈ ਇਹ ਲੜਾਈ ਮੂਸ਼ੂਰ ਹੈ ਤੇ ਜਿਹੜਾ ਅਸੀਂ 47 ਜਸੁੰਦੇ ਹੁੰਦੇ ਸੀ ਵੀ ਆਇਆ ਹੋਇਆ ਮਾਰਗੜ ਰਹੀ ਜਿਹੜੇ ਇਧਰ ਉਧਰ ਗਏ ਉਹ ਕਹਿੰਦੇ ਸਾਡੀ ਪੂਰੀ ਪੂਰੀ ਟ੍ਰੇਨ ਵੜ ਦਿੱਤੀ ਗਈ ਉਹ ਤੋਂ ਇਧਰ ਆਇਓ ਕਹਿੰਦੇ ਸਾਡੇ ਵੜ ਦਿੱਤੇਗਾ ਨਾ ਇੱਕ ਤੂਫਾਨ ਥਾ ਜਿਹੜਾ ਚੱਲਿਆ ਉਸ ਵੇਲੇ 47 ਚ ਇੱਕ ਸਿੱਖ ਨੇ ਗੁਰਵਾਨੀ ਸਮਝ ਕੇ ਸਿੱਖ ਨਹੀਂ ਬਣਿਆ ਸੀ ਇਕ ਤੋਂ ਸਰਵੋਤਮ ਗੁਰੂ ਪੁਰਾਣੀਆਂ ਸਿਸ਼ਣੀਆਂ ਨੂੰ ਸਰਵੋਤਮ ਮੰਨਿਆ ਸੀ ਮਜ਼ਹਬ ਦੇ ਨਾਮ ਤੇ ਜੋ ਅੱਜ ਹੋ ਰਿਹਾ ਭਲਾ ਲਿਖਿਆ ਹੈ ਕਿਹੜੇ ਧਾਰਮਿਕ ਗ੍ਰੰਥਾਂ ਦੇ ਵਿੱਚ ਮਜ਼ਹਬ ਤਾਂ ਪਿਆਰ ਕਰਨਾ ਸਿਖਾਉਂਦਾ ਹੈ ਇਹ ਨਫ਼ਰਤਾਂ ਦੇ ਬੀਜ ਕੌਣ ਬੋ ਗਿਆ ਭਰਾਮਾ ਭਰਾਮਾ ਦੇ ਵਿੱਚ ਇਹ ਨਫ਼ਰਤਾਂ ਦੇ ਬੀਜ ਕੌਣ ਬੋ ਗਿਆ ਭਰਾਮਾ ਭਰਾਮਾ ਦੇ ਵਿੱਚ ਅਜਿਹੇ ਸਮਾਂ ਅਜਿਹੇ ਸਮਾਂ ਕਿ ਕਿਸੇ ਇਨਸਾਨ ਕੋਲੇ ਖੁਦ ਲਈ ਸਮੇਂ ਦੀ ਘਾਟ ਪੈ ਜਾਂਦੀ ਆ ਪਰ ਇੱਕ ਇਨਸਾਨ ਅਜਿਹਾ ਵੀ ਹੈ ਜਿਹੜਾ ਦੂਸਰਿਆਂ ਦੇ ਲਈ ਜ਼ਿੰਦਗੀ ਜਿਉਂਦਾ ਉਸ ਇਨਸਾਨ ਦਾ ਨਾਮ ਇੰਡੀਆ ਦੇ 100 ਪ੍ਰਭਾਵਸ਼ਾਲੀ ਵਿਅਕਤੀਆਂ ਦੇ ਵਿੱਚ ਆਉਂਦਾ ਹੈ ਤੇ ਉਹ ਵਿਅਕਤੀ ਹੈ ਜਿਹੜਾ ਮਲੇਰ ਕੋਟਲੇ ਦੇ ਨਾਲ ਸੰਬੰਧ ਰੱਖਦਾ ਸਾਡੇ ਵਿੱਚ ਮੌਜੂਦ ਨੇ ਨਸੀਰ ਅਖਤਰ ਜੀ ਸਭ ਤੋਂ ਪਹਿਲਾਂ ਉਹਦਾ ਸਵਾਗਤ ਕਰ ਲੈਨੇ ਆ ਨਸੀਰ ਜੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਤਨਬਾਦ ਤੁਸੀਂ ਆਪਣੇ ਚੈਨਲ ਰਾਹੀਂ ਮੈਨੂੰ ਦਰਸ਼ਕਾਂ ਦੇ ਆਟਖਾਂ ਦੇ ਰੂਰ ਹੋਣ ਦਾ ਮੌਕਾ ਦਿੱਤਾ। ਔਰ ਆਪਣੀ ਗੱਲ ਉਹਨਾਂ ਨਾਲ ਸਾਂਝੀ ਕਰਨ ਦਾ ਮੌਕਾ ਦਿੱਤਾ। ਮੈਂ ਤੁਹਾਡਾ ਤੁਹਾਡੀ ਟੀਮ ਦਾ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦੀ ਹਾਂ। ਸ਼ੁਕਰੀਆ। ਡਾਕਟਰ ਸਾਹਿਬ ਕਿਵੇਂ ਸਵੱਬ ਬਣਦਾ ਹੈ ਸੋ ਪ੍ਰਭਾਵਸ਼ਾਲੀ ਵਿਅਕਤੀ ਉਹ ਵੀ ਪੂਰੇ ਭਾਰਤ ਦੇ ਵਿੱਚੋਂ? ਤੁਹਾਡੀ ਚੋਣ ਹੁੰਦੀ ਹੈ ਕਿਵੇਂ ਦੇਖਦੇ ਹਾਂ? ਇੱਕੋ ਯਾਰੀ ਕੱਲੇ ਰੱਬ ਵਾਲੀ। ਇੱਕੋ ਯਾਰੀ ਕੱਲੇ ਰੱਬ ਵਾਲੀ ਬਾਕੀ ਯਾਰੀਆਂ ਸਭ ਖਵਾਰੀਆਂ ਨੇ। ਹੂੰ। ਜਿਨ੍ਹਾਂ ਰੱਬ ਦੀਆਂ ਯਾਰੀਆਂ ਛੱਡ ਦਿੱਤੀਆਂ ਉਹਨਾਂ ਜਿੱਤੀਆਂ ਵਾਜੀਆਂ ਵੀ ਹਾਰੀਆਂ ਨੇ। ਕਿਆ ਬਾਤ ਹੈ। ਠੀਕ ਹੈ ਨਹੀਂ। ਜਦੋਂ ਆਪਾਂ ਸਿਆਸੀ ਲੋਗਾਂ ਨੂੰ ਦੇਖਦੇ ਹਾਂ ਜਦੋਂ ਇੱਕ ਵਰਕਰ ਆਪਣੇ ਸਿਆਸੀ ਪਾਰਟੀ ਲਈ ਕੰਮ ਕਰਦਾ ਹੈ। ਹੂੰ। ਤਾਂ ਉਹ ਪਾਰਟੀ ਨਹੀਂ ਚਾਹੁੰਦੀ ਵੀ ਮੈਂ ਇਹਨੂੰ ਪਰੇਸ਼ਾਨੀ 'ਚ ਛੱਡਾਂ। ਤਾਂ ਜਦੋਂ ਅਸੀਂ ਉਸ ਪ੍ਰਭੂ ਪਰਮਾਤਮਾ ਦੀ ਨਹੀਂ ਉਹਦੀ ਖਲਕਤ ਲਈ, ਉਹਦੀ ਮਖਲੂਕ ਲਈ ਨਿਸ਼ਕਾਮ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੂੰ। ਤਾਂ ਰੱਬ ਦੀ ਮਦਦ ਕਰਦਾ ਹੈ ਅਰੇ ਸਾਡਾ ਮਕਸਦ ਵੀ ਨਹੀਂ ਹੈ ਔਰ ਮੈਂ ਇਸ ਦੇ ਅਹਲ ਵੀ ਨਹੀਂ ਹੂੰ ਠੀਕ ਹੈ ਨਹੀਂ ਇਹ ਤਾਂ ਉਹਦਾ ਫਾਇਦਾ ਮੇਰੇ ਤੇ ਤਾਂ ਕੋਈ ਕਮਾਲ ਹੀ ਨਹੀਂ ਹੈ ਮੈਂ ਐਕਸਰੇ ਕੱਲ ਕਹਿਣਾ ਹੁੰਦਾ ਮੱਖੀ ਜਿਹੜੀ ਮੱਖੀ ਉੜਦੀ ਫਿਰਦੀ ਹਾਊਸਫ्लाई ਗੰਦੀ ਹੁੰਦੀ ਹੈ ਜਿਸ ਚੀਜ਼ ਤੇ ਬਹਿਹ ਜਾਂਦੀ ਉਹਨੂੰ ਵੀ ਗੰਦਾ ਕਰ ਦਿੰਦੀ ਹੈ ਨਾ ਪਕੀ ਜੀ ਖਾਂਦੇ ਨਹੀਂ ਹੈਗੇ ਪਰ ਜਦ ਇਹ ਮੱਖੀ ਉੜਦੀ ਉੜਦੀ ਕਿਸੇ ਜਲੇਬੀ ਨਾਲ ਲੱਗ ਜਵੇ 200 ਰੁਪਏ ਕਿਲੋ ਤੁਰ ਜਾਂਦੇ ਜਲੇਬੀ ਦੇ ਪਾ ਬਿਲਕੁਲ ਇਸੇ ਤਰ੍ਹਾਂ ਹੀ ਮੈਂ ਤਾਂ ਇੱਕ ਗੰਦੀ ਮੱਖੀ ਥਾ ਠੀਕ ਹੈ ਤੇ ਮੇਰੀ ਕੋਈ ਔਕਾਤ ਨਹੀਂ ਸੀ ਇਹ ਵੀ ਉਸ ਪ੍ਰਭੂ ਦੀ ਉਸ ਪਰਮਾਤਮਾ ਦੀ ਖਲਕ ਦੀ ਸੇਵਾ ਦੀ ਥੋੜੀ ਜਿਹੀ ਉਹਨੇ ਤੋਫੀਕ ਬਖਸ਼ੀ ਬਲ ਬਖਸ਼ਿਆ ਸਤ ਮਿੱਤੋ ਵੀ ਸੰਸਥਾ ਤੋਂ ਲਤੀ ਤਾਂ ਬਸ ਉਸ ਸੇਵਨ ਲੱਗ ਕੇ ਮੈਂ ਤੁਲ ਗਿਆ ਹਾਂ ਬਾਕੀ ਮੇਰੇ ਮੇਰੇ ਕੋਈ ਔਕਾਤ ਨਹੀਂ ਹੈ ਸਿੱਖ ਮੁਸਲਿਮ ਸਾਂਝਾ ਫਾਊਂਡੇਸ਼ਨ ਇਹਦੀ ਇਹ ਸ਼ੁਰੂਆਤ ਕਦੋਂ ਹੁੰਦੀ ਹੈ ਤੇ ਕਦੋਂ ਤੁਸੀਂ ਇਹਨੂੰ ਕਹਿ ਲਈ ਹਕੀਕੀ ਰੂਪ ਦੇ ਵਿੱਚ ਲੈ ਕੇ ਆਏ ਹੋ ਅਸਲ ਜਨਾ ਮੈਂ ਸੁਣਦਾ ਹੁੰਦਾ ਸੀ ਬਚਪਨ ਚ ਅ ਮੈਂ ਅਕੀਵ ਜਿਹਾ ਪਹਿਲਾਂ ਵੀ ਕਿਹਾ ਵੀ ਮੈਂ ਜਦੋਂ ਕਾਲਜ ਚ ਗਿਆ ਪਹਿਲੇ ਸਾਲੋਂ ਸੋਲੇ ਪ੍ਰੈਪ ਕੁੰਦੀ ਸੀ ਤੇ ਮੈਂ ਆਪਣੀ ਸੈਕਸ਼ਨ ਚ ਆਪਣੀ ਸੈਕਸ਼ਨ ਚ ਇਕੱਲਾ ਮੁਸਲਮਾਨ ਥਾ ਹਾਲਾਂਕਿ ਸਟੀਮ ਰੇ ਕੋਲ ਦੇ ਪ੍ਰੈਪ ਮੈਡੀਕਲ A ਗਰੁੱਪ ਚ ਤੇ ਅਸੀਂ ਇੱਕ ਵਾਰੀ ਗੌਰਮੈਂਟ ਕਾਲਜ ਦੇ ਗਰਾਊਂਡ ਚ ਖੜੇ تھے ਫੁੱਟਬਾਲ ਗਰਾਊਂਡ ਚ ਤਿੰਨ ਚਾਰ ਹਿੰਦੂਆਂ ਦੇ ਬੱਚੇ تھے ਜਿਹੜੇ ਉਸ ਵੇਲੇ ਬੱਚੇ ਸੀ 19 ਸਾਲ ਦੇ ਸੀ ਤੇ ਤਿੰਨ ਚਾਰ ਸਿੱਖ ਭਰਾ ਥੇ ਤੇ ਮੈਂ ਕੱਲਾ ਮੁਸਲਮਾਨ ਥਾ ਸਾਡੇ ਕੋਲ ਇੱਕ ਸੀਨੀਅਰ ਸਾਥੋਂ ਇੱਕ ਸਾਲ ਆਪਣੇ ਨੇੜੇ ਕੁੱਪਾ ਪਿੰਡ ਸਾਡੇ ਕੁੱਪਾ ਦੀ ਜੀ ਤੇ ਨਿਰਮਲ ਸਿੰਘ ਬਾਅਦ ਪਿੱਛੇ ਰਿਟਾਇਰ ਹੋਇਆ ਕੋਆਪਰੇਟਿਵ ਸਟੇਜ ਜੁ ਸ਼ਾਇਦ ਬੈਕਪਰ ਜੀ ਜੀ ਉਹ ਇੰਟਰੋਡਿਊਸ ਕਰਾ ਰਿਹਾ ਹੈ ਇਹ ਕੌਣ ਹੈ ਫਲਾ ਇੱਕ ਕੌਣ ਹੈ ਫਲਾ ਇੱਕ ਕੌਣ ਹੈ ਫਲਾ ਜਬ ਮੈਨੂੰ ਕਿਹਾ ਮੇਰਾ ਨਾਮ ਹੀ ਲੱਤਾ ਇਹ ਕੌਣ ਕੌਣ ਹੈ ਮੁਸਲਮਾਨ ਮੇਰੇ ਗੁਰੂ ਦਾ ਬੈਰੀ ਹੈ ਹੈਨਾ ਇਹ ਪਰੇਗਲ ਦਾ ਸਰੇਮਾ ਕਿਉਂਕਿ ਮੈਨੂੰ ਲੱਗਿਆ ਯਾਰ ਉਸਰੇ ਮੇਰੇ ਦਵਾ ਕੰਨਾ ਚ ਆਵਾਜ਼ ਧੂੰਹ ਦੇ ਰਹੀ ਬੱਚੇ ਨੂੰ ਕੀ ਪਤਾ ਹੁੰਦਾ ਹੈ ਕੌਣ ਸਿੱਖ ਕੌਂਸਲ ਮਾ 16 ਸਾਲ ਦੀ ਕਿੰਨੀ ਕੁ ਉਮਰ ਹੁੰਦੀ ਹੈ ਨਾ ਤੇ ਚਲੋ ਖੈ ਟਾਈਮ ਖਤਮ ਹੋਇਆ ਮੈਂ ਮਹਿਸੂਸ ਕੀਤਾ ਬਾਤ ਵੀ ਮੈਨੂੰ ਇਹ ਕਿਹਾ ਉਹ ਗੱਲ ਕਰ ਕਰ ਗਈ ਕਰ ਕਰ ਗਈ ਮੇਰੇ ਦਿਮਾਗ ਗੂੰਜ ਹੀ ਰਹੀ ਗੱਲ ਥੋੜੇ ਬਡੇ ਹੋਏ 73 ਨੰਬਰੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਸੋਚਿਆ ਵੀ ਯਾਰ ਸਿੱਖ ਧਰਮ ਜਿਹੜੀ ਬੁਨਿਆਦ ਹੈ ਉਹ ਵੀ ਅਕਾਲਪੁਰ ਦੀ ਏਕਤਾ ਦੇ ਰੱਖੀ ਗਈ ਤੰਤਰ ਸਿੰਘ ਗੁਰੂ ਨਾਨਕ ਸਰਵਜ ਸਿੱਖੋ ਦੀ ਸਥਾਪਨਾ ਕੀਤੀ ਸੀ ਤਾਂ ਅਕਾਲਪੁਰ ਦੀ ਏਕਤਾ ਵੀ ਨਹੀਂ ਤੇ ਰੱਖੀ ਸੀ ਹੂੰ ਇਸੇ ਕਰਕੇ ਜਿਹੜਾ ਪ੍ਰਸਿੱਧ ਸਾਰ ਹੋਇਆ ਵਰਡ ਦਾ علامه ਇਕਵਲੋਨੀ ਕਿਹਾ ਫਿਰ ਉઠી ਆਖਿਰ ਸਦਾ ਤੌਹੀਦ ਕੀ ਪੰਜਾਬ ਸੇ ਹਿੰਦ ਦਾ ਕੋਈ ਇੱਕ ਮਰਦ ਕਾਮਿਲ ਨੇ ਜਗਾਇਆ ਖਾਬ ਸੇ ਤੇ ਇਸਲਾਮ ਦੀ ਜਿਹੜੀ ਨਹੀਂ ਜਾੜਾ ਉਹ ਤੌਹੀਦ ਹੈ ਅਕਾਲ ਪੁਰਖ ਦੀ ਤਾ ਫਿਰ ਲੜਾਈ ਦਾ ਕੁਝ ਹੋਰ ਹੈ ਇਹ ਲੜਾਈ ਧਰਮ ਦੀ ਨਹੀਂ ਹੈ ਲੜਾਈ ਕੰਮੋ ਦੀ ਵੀ ਨਹੀਂ ਹੈ ਲੜਾਈ ਸਿਧਾਂਤਾਂ ਦੀ ਵੀ ਨਹੀਂ ਹੈ ਇਹ ਲੜਾਈ ਕੁਝ ਹੋਰ ਹੈ ਤੇ ਫਿਰ ਮੈਨੂੰ ਲੱਗਿਆ ਵੀ ਇਹ ਜਿਹੜੇ ਬੜੇ ਪ੍ਰੇਖੇ ਪਏ ਨੇ ਜਿਹੜਾ ਅਸੀਂ 47 ਜਸੁੰਦੇ ਹੁੰਦੇ ਸੀ ਵੀ ਆਏ ਹੋਇਆ ਮਾਰ ਕਟ ਹੋਈ ਜਿਹੜੇ ਇਧਰੋਂ ਉਧਰ ਗਏ ਉਹ ਕਹਿੰਦੇ ਸਾਡੀ ਪੂਰੀ ਪੂਰੀ ਟ੍ਰੇਨ ਬੜ ਦੁੱਤੀ ਗਈ ਉਧਰੋਂ ਇਧਰ ਆਏ ਉਹ ਕਹਿੰਦੇ ਸਾਡੇ ਬੜ ਦੁੱਤੇ ਹਨ ਇੱਕ ਤੂਫਾਨ ਥਾ ਜਿਹੜਾ ਚੱਲਿਆ ਉਸ ਵੇਲੇ 47 ਚ ਜਿਹੜੀ ਕਿ ਸਮਝੋ ਜਿਹੜੇ ਲੋਕ ਮੈਂ ਸੁਣ ਕੇ ਹਰਾਮ ਹੁੰਦਾ ਸੀ ਵੀ ਜਿਹੜੇ ਇਕੱਠੇ ਈਦਾਂ ਬਣਾਉਂ ਇਥੇ ਇਕੱਠੇ ਦਿਵਾਲੀਆਂ ਬਣਾਉਂ ਇਥੇ ਇਕੱਠੇ ਉਪਰਪੁਰ ਬਣਾਉਂ ਇਥੇ ਉਹ ਦੁਸ਼ਮਣ ਹੋਗੇ ਵਿਸ਼ਵਾਸ ਘਾਤੀ ਹੋਗੇ ਇਕੱਠੇ ਨਾਲ ਫਸਲਾਂ ਘਟਣ ਜਾਂਦੇ ਸੇ ਉਹ ਉਧਰ ਚਲੇ ਜਾਂਦਾ ਸਾਰੇ ਉਧਰ ਚਲੇ ਗਏ ਜਿਹੜੀ ਕਿ ਧਰਮ ਦੇ ਨਾਮ ਤੇ ਇੱਕ ਸਿਆਸਤ ਕੀਤੀ ਗਈ ਸਭ ਤੋਂ ਜਦੋਂ ਐਕਸਪਲੋਇਟੇਸ਼ਨ ਜ਼ਿਆਦਾ ਹੁੰਦੀ ਹੈ ਧਰਮ ਦੇ ਉਹ ਕਿਉਂ ਕੀਤੀ ਗਈ ਕੋਈ ਧਰਮ ਦੋ ਜਾਣਦੇ ਇੱਕ ਸਿੱਖ ਨੇ ਗੁਰਬਾਣੀ ਸਮਝੀ ਸਿੱਖ ਨਹੀਂ ਬਣਿਆ ਸੀ ਇੱਕ ਪੋਸ਼ਮਾਨ ਗੁਰੂ ਕੁਰਾਨ ਸੀ ਸਮਝੀ ਉਹ ਪੋਸ਼ਮਾਨ ਨਹੀਂ ਬਣਿਆ ਸੀ ਆਗਰ ਉਹਨੇ ਕੁਰਾਨ ਨੂੰ ਸਮਝਿਆ ਹੁੰਦਾ ਕੁਰਾਨ ਸ਼ੀਖ ਕਹਿੰਦਾ ਹੈ ਇਹ ਚੈਪਟਰ ਅਲ ਮਾਇਦਾ ਸੂਰਤ ਐਤ ਨੰਬਰ 32 ਅਨਹੂ ਕਤਲਾ ਨਫਸਮ ਬਿਗੈਰ ਨਫਸਿਨ আও ਫਸਾਦਿ ਫਿਲ ਅਰਦ ਫਕਾਨ ਨਮ ਕਤਲ ਅਨਾਸਾ ਜਮੀਆ ਜਿਸਨੇ ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕੀਤੀ ਉਹ ਸਾਰੀ ਇਨਸਾਨ ਦੀ ਹੱਤਿਆ ਕਰਦੇ ਨਿਰਦੋਸ਼ ਜਿੱਤਿਆ ਕਰਨ ਵਾਲੇ ਇਨਸਾਨ ਦੀ ਸਭ ਕੁ ਸਵਾਦ ਸੱਚਾ ਮੁਸਲਮਾਨ ਹੋ ਸਕਦਾ ਫਿਰ ਉਹ ਮੁਸਮਨ ਤਾਂ ਹੈ ਹੀ ਨਹੀਂ ਤੇ ਮਸਮਨ ਦੇ ਪਿੱਛੇ ਤੇ ਤੁਸੀਂ ਕੀ ਕਹਿੰਦੀ ਹੈ ਅ ਤਵਰੀ ਗੁਰੂ ਖਾਲਸਾ ਪੰਨਾ ਨੰਬਰ 442 ਤੇ ਸ਼ਾਇਦ 142 ਤੇ ਮਾਰਤ ਹੈ ਜੋ ਆਦਮੀ ਬਿਨਾ ਗੁਨਾਹ ਕਰਾਲ ਦੋ ਪੈੰਦੇ ਦੋਜ਼ ਖਾ ਵੀ ਜਿੱਤੇ ਦੇਹੀ ਬਾਲ ਉਸਾ ਪਰੋਦੇ ਨੇ ਜਿਹੜੇ ਲੋਕ ਕਿਸੇ ਬਿਨਾ ਹੋਣਾ ਬਗੈਰ ਕਿਸੇ ਕਾਰਨ ਤੋਂ ਨਿਰਦੋਸ਼ ਇਨਸਾਨ ਨੂੰ ਮਾਰਦਾ ਉਹ ਮਾਰਨ ਵਾਲੇ ਦੇ ਐਸਾ ਜਿੰਨੇ ਬਸ ਨਰਕ ਸੜਦਾ ਕਿਉਂਕਿ ਇਨਸਾਨ ਨੂੰ ਰੱਬ ਨੇ ਆਪਣੇ ਮੂਰਤੋਂ ਪੈਦਾ ਕੀਤਾ ਫਿਰ ਜਿਨ੍ਹਾਂ ਨੇ ਮਾਰਿਆ ਉਹ ਸਿੱਖਦਾ ਹੋਣੇ ਨਹੀਂ ਉਹ ਪਹਿਰਾਵੇ ਸਿੱਖ ਹੋਣ ਸੱਚੇ ਸਿੱਖ ਹੋਗੇ ਤੁਸੀਂ ਕੀ ਸਿੱਖਸਤਾ ਹੈ ਤੇ ਮੈਨੂੰ ਲੱਗਿਆ ਵੀ ਕਿਉਂ ਨਾ ਅਸੀਂ ਇਹ ਸਿੱਖਿਆਵਾਂ ਲੋਕਾਂ ਸਾਹਮਣੇ ਲੈ ਕੇ ਆਈ ਜਾਈਏ ਇਸਲਾਮ ਦੀ ਕਿ ਸਿੱਖਿਆ ਹੈ ਵੀ ਜਿਹੜਾ ਬੰਦਾ ਦੋ ਰੁੱਠੇ ਹੋਏ ਭਰਾਵਾਂ ਚ ਕਿਉਂਕਿ ਸਾਡੇ ਮੈਂ ਕਹਾਂ ਨਾ ਸਾਡੇ ਸਾਰੇ ਬੁੱਢੇ ਮਾਵਾਕ ਕਿ ਨੇ ਇਸ ਕਰਕੇ ਭਰਾ ਭਰਾ ਨਾ ਜਿਵੇਂ ਹੁਣ ਇੱਕ ਮਾਪ ਦਾ ਇੱਕ ਪੁੱਤ ਡਾਕਟਰ ਬਣ ਗਿਆ ਇੱਕ ਜਨੇ ਬਣ ਗਿਆ ਇੱਕ ਵਕੀਲ ਬਣ ਗਿਆ ਇੱਕ ਮਿਸਤਰੀ ਬਣ ਗਿਆ ਜੀ ਕਿਤੇ ਅਲੱਗ-ਅਲੱਗ ਹੋ ਗਏ ਬਿਲਕੁਲ ਇੱਕ ਕੁਮਾਰ ਨੂੰ ਕਮਰ ਲੰਗਾ ਲਗਾ ਲ ਕੁਮਾਰ ਕਹਿ ਦੂਗਾ ਡਾਕਟਰ ਨੂੰ ਡਾਕਟਰ ਕਹ ਦੂ ਵਕੀਲ ਨੂੰ ਵਕੀਲ ਉਹ இந்து ਬਣ ਗਿਆ ਕੋਈ ਸिख ਬਣ ਗਿਆ ਹਾਂ ਤਾਂ ਸਿੱਖ ਪਰਮਾਤਮਾ ਦੇ ਪੈਦਾ ਕੀਤੇ ਬੰਦੇ ਜੀ ਇੱਕ ਬੁੱਢਲੇ ਮਾਪਬ ਦੀ ਔਲਾਦ ਇੱਕ ਇਨਸਾਨੀ ਬਰਾਦਰੀ ਦੇ ਅੰਗ ਠੀਕ ਹੈ ਨਹੀਂ ਤੇ ਮੈਨੂੰ ਲੱਗਿਆ ਵੀ ਉਹਦੇ ਵਿੱਚ ਇਹ ਵੀ ਜਿਹੜਾ ਦੋ ਰੁੱਠੇ ਭਰਾਵਾਂ 'ਚ ਸੁਲ੍ਹਾ ਕਰਾਉਂਦਾ ਹੈ ਸਮਝੌਤਾ ਕਰਵਾਉਂਦਾ ਸਮਝੌਤਾ ਕਰਾਉਂਦਾ ਨੇੜਤਾ ਪੈਦਾ ਕਰਦਾ ਉਹ ਕਹਿੰਦੇ ਵੀ ਅਕਾਲਪੁਰਖ ਪਰਮਾਤਮਾ ਉਹਨੂੰ ਉਸ ਆਪਣੇ ਚਰਨਾਚਨ ਵਾਸਖ ਜੀ ਨੂੰ ਕਹਿੰਦੇ ਸੁਵਾਰਗ ਵਾਸੂ ਹੂੰ ਤੇ ਮੈਨੂੰ ਲੱਗਿਆ ਵੀ ਫਿਰ ਜੇ ਦੋ ਕਮੇਸ ਲੋਕ ਰਹੀ ਜਾਵੇ ਜੇ ਦੋਨੇ ਇੱਕ ਰੱਬ ਨੂੰ ਮੰਨਣ ਵਾਲੇ ਨੇ ਹੂੰ ਜੇ ਦੋ ਬੰਦੇ ਉਹਨਾਂ ਦਾ ਜਹ ਹਾਰੇ ਤਾਂ ਦੋ ਕਮੋਂ ਦਾ ਕੀ ਹਾਲ ਹੋਊਗਾ ਤੇ ਮੈਨੇ ਸੋਚਿਆ ਵੀ ਕਿਉਂ ਨਾ ਇਹ ਬੇੜਾ ਆਪਾਂ ਚ ਕੀ ਜੀ ਕੋਈ ਦਾ ਬਿੱਲ ਦੀ ਗੱਲ ਟੱਲੀ ਪਾਊਗਾ ਜੀ ਕਿ ਆਪਾਂ ਨਾ ਪਾ ਦੀਏ ਤੇ ਇਹ ਉਹਦੇ ਕੋਲ ਅਰਦਾਸ ਕਰਕੇ ਦੁਆ ਕਰਕੇ ਪਰਮੂ ਕੋਲੇ ਅੱਲਾ ਕੋਲੇ ਰੱਬ ਕੋਲੇ ਕਿ ਤਦਵੀਰ ਰਬ ਮੈਨੂੰ ਕੋਈ ਲਾਡ ਚਨੀ ਹੇਸ ਚੋਂ ਤੇਰੀ ਰਜਾ ਤੋਂ ਬਲਾਵਾ ਨਾ ਮੈਨੇ politix ਜਾਣ ਲੈਣੀ ਹੈ ਨਾ ਕੁਛ ਹੋ ਲੈਣਾ ਹੈਗਾ ਤੇ ਤੂੰ ਰਾਜ਼ੀ ਹੋਵੇ ਤੇਰੀ ਖਲਗ ਵਿੱਚ ਪਿਆਰ ਵੰਡ ਦਵਾ ਹਮ ਪਰੇਖੇ ਦੂਰ ਹੋ ਜਾਣ ਤੇ ਇਹ ਸ਼ੁਰੂ ਕੀਤਾ ਸੀ ਫਿਰ ਜਿਸ ਦਾ ਸਾਹਿਬ ਡਾਡਾ ਹੋਏ ਚੱਲਦਾ ਚੱਲੇ ਤੂੰ ਅੱਛਾ ਕਿਵੇਂ ਦਾ ਰਿਸਪੌਂਸ ਮਿਲਿਆ ਤੁਹਾਨੂੰ ਰਿਸਪੌਂਸ ਮੈਂ ਕਹੂਗਾ ਵੀ ਮੈਂ ਸੋਚ ਨਹੀਂ ਸਕਦਾ ਮੈਂ ਉਸ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਹਕੀਕਤ ਬਾਤ ਹੈ ਵੀ ਮੈਂ ਜੇ 5 ਪੈਸੇ ਕਮ ਕੀਤਾ ਮੈਨੂੰ ਪੰਜਾਬ ਪੈਸੇ ਮਿਲੇ ਹੂੰ ਔਰ ਸਿੱਖ ਭਰਾਵਾਂ ਤੋਂ ਮੈਨੂੰ ਕਈ ਗੁਣਾ ਬਦਰ ਰਿਸਪੌਂਸ ਮਿਲੇ ਹੂੰ ਮੈਂ ਤਾਂ ਡਰਦਾ ਸੀ ਪਰ ਜੋ ਰਿਸਪੌਂਸ ਮਿਲੇ ਮੈਨੂੰ ਲੱਗਿਆ ਦੇਖੋ ਇਨਸਾਨੀਅਤ ਤਾਂ ਹਰ ਬੰਦੇ ਚ ਪਈ ਹੈ ਨਾ ਇਨਸਾਨੀਅਤ ਤਾਂ ਮੌਜੂਦ ਹੈ ਨਾ ਹਰ ਬੰਦੇ ਚ ਚਾਹੇ ਉਹ ਕਿਸੇ ਧਰਮ ਚ ਵੀ ਹੈ ਤੇ ਫਿਰ ਜਦੋਂ ਤੁਸੀਂ ਇਨਸਾਨੀਅਤ ਨੂੰ ਪੁਕਾਰੋਗੇ ਇਨਸਾਨੀਅਤ ਦੀ ਆਵਾਜ਼ ਤਾਂ ਦੂਗੀ ਉਹ ਨਾ ਉਹ ਦਿੱਤੀ ਉਹ ਆਦਾ ਜਲਤਾ ਜੀ ਸਾਰੇ ਸਾਹਮਣੇ ਨੇ ਆ ਉਰੇ ਨਹੀਂ ਪੂਰੇ ਵਰਲਡ ਚ ਇਸ ਦਾ ਮੈਸੇਜ ਆ ਰਿਹਾ ਹੈ ਉਰੇ ਵਰਗ ਚ ਲੋਕ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਨੇ ਪਰ ਫਿਰ ਤੂੰ ਦੇਖੋ ਅਗਰ ਮੈਨੂੰ ਕਦੇ ਕਈ ਵਾਰੀ ਆਉਂਦਾ ਸੀ ਵੀ ਦੇਖੋ ਗੁਰੂ ਨਾਨਕ ਸਾਹਿਬ ਦਾ ਜਿਹੜਾ ਜੀਵਨ ਸਾਥੀ ਤੋਂ ਭਾਈ ਮਰਦਾਨਾ ਹੂੰ 37-40 ਸਾਲ ਰਿਹਾ ਹੈ ਗੁਰੂ ਸਾਹਿਬ ਦੀ ਪਤਨੀ ਉਹ ਨਹੀਂ ਨਾਲ ਰਹੀ ਹੂੰ ਮੁਸਲਮਾਨ ਭਾਈ ਮਰਦਾਨਾ ਜਿਹਨਾਂ 'ਚ ਫਰਕ ਹੁੰਦਾ ਕਦੇ ਵੀ ਨੌਕਰੀ ਜਾਂਦਾ ਤੈਨੂੰ ਫਰਕ ਕਰੋ ਕਿੰਨਾ ਪਿਆਰ ਹੋਊਗਾ ਬਲਕਿ ਤੋ ਰੱਖੇ ਨਹੀਂ ਵਰਗ ਭਾਈ ਦੀ ਪਦਵੀ ਦਿੱਤੀ ਦੀ ਆਬ ਛੂਤ ਸਾਹ ਸੰਬੰਧੀ ਗੁਰਮਤਿ ਸਿਧਾਂਤ ਦੇ ਪੰਨਣ ਬੈਠਦੇ ਦਰਜ ਹੈ ਗੁਰੂ ਸਾਹਿਬ ਨੇ ਇਹ ਪਦਵੀ ਦਿੱਤੀ ਸੀ ਹੂੰ ਤੇ ਫਿਰ ਗੁਰੂ ਸਾਹਿਬ ਦੀ ਜਿਹੜੀ ਦਾਈ ਜੀ ਨੇ ਉਹ ਉਹ ਗੁਰਤੀ ਜੋ ਮੁਸਲਮਾਨ تھے ਗੁਰੂ ਸਾਹਿਬ ਨੂੰ ਸਭ ਤੋਂ ਪਹਿਲਾਂ ਜਿਹਨੇ ਗੁਰੂ ਪਛਾਣਿਆ ਉਹ ਇੱਕ ਮੁਸਲਮਾਨ ਰਾਇ ਬਰਾਲ ਮਹਮਦ ਪੱਟੀ ਥਾ ਗੁਰੂ ਸਾਹਿਬ ਦਾ ਉਸਤਾਦ ਸੈਦ ਮੀਰ हसन ਮੁਸਲਮਾਨ ਥਾ ਨਾ ਦੇ ਵੀ ਟਕਰਾਉਣ ਦੇਖਿਆ ਅੰਜੇ ਗੁਰੂ ਸਾਹਿਬ ਕੋਲੇ ਆਜੋ ਨਹੀਂ ਪੱਥਰ ਇੱਕ ਮੁਸਲਮਾਨ ਹਰਬੰਦਰ ਸਾਹਿਬ ਦਾ ਨਹੀਂ ਜਿਹੜੀ ਹੈਗੀ ਇੱਕ ਮੁਸਲਮਾਨ ਸੁਬਾ ਮੀਰ ਵੀ ਟੁਰਖਾਉਂਦੇ ਨੇ ਜੀ ਉਹ ਜਿਹੜੀ ਜਗ੍ਹਾ ਹਰਬੰਦਰ ਸਾਹਿਬ ਦੀ ਅਕਬਰ ਬਾਦਸ਼ਾਹ ਦੇ ਉੱਪਰ ਪੇਟ ਕੀਤੀ ਹੋਈ ਹੈ ਹੈਨਾ ਉਹਨਾਂ ਦੇ ਕੀਰਤਨੀਏ ਅਈ ਸੱਤਾ ਤੇ ਭਾਈ ਬਲਵੰਡੋ ਕੋਈ ਮੁਸਲਮਾਨ ਨੇ ਤੇ ਨੌਵੇਂ ਗੁਰੂ ਸਾਹਿਬ ਆਜੋ ਗੁਰੂ ਤੇਗ ਬਹਾਦਰ ਜੀ ਦੂਸਰੇ ਬਸੇ ਹੋਇਆ ਤੇ ਸੈਫ ਅਲੀ ਖਾਨ ਜਿਹੜਾ ਬਾਦਰਗੜ੍ਹ ਦਾ ਕਿਲਾ ਉਹਨਾਂ ਕੋਲ ਕਿੰਨੇ ਦਿਨ ਰੁਕਦੇ ਨੇ ਆਖੇ ਹੈ ਨਾ ਫਿਰ ਦਸਵੇਂ ਗੁਰੂ ਸਾਹਿਬ ਆਜੋ ਉਸਤਾਦ ਮੁਸਲਮਾਨ ਮੌਲਵੀ ਪੀਰ ਮੁਹੰਮਦ ਕੋਟਰਾ ਨੰਹ ਖਾਂ ਜਿਹਨੇ ਆਪਣੀ ਧੀ ਦੀ ਦੌਤ ਤੇ ਲਗਾਤੀ ਗੁਰੂ ਸਾਹਿਬ ਦੇ ਇੱਕ ਜਰਨੈਲ ਨੂੰ ਬਚਾਉਂਦਾ ਗੁਰੂਆਂ ਨੇ ਨਫ਼ਰਤ ਦਾ ਵੀ ਨਹੀਂ ਕੀਤਾ ਨਹੀਂ ਹੈ ਨਹੀਂ ਤਾਂ ਫਿਰ ਗਨੀਖਾਂ ਨਵੀਖਾਂ ਜੀ 13 ਅਣਲੀਆਂ ਤੋਂ ਬਾਅਦ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਵੀਖਾਂ ਦਲੀਖਾਂ ਨੂੰ ਆਪਣੇ ਬੇਟੇ ਗਏ ਇਹੋ ਦੰਦ ਨੇ ਹ ਤੇ ਗੁਰੂ ਸਾਹਿਬ ਵੱਲ ਤੇ ਅੱਜ ਦਾ ਅਸੀਂ ਉਹ ਗੁਰੂ ਸਾਹਿਬ ਤੋਂ ਵਿਚਾਰ ਜਾਣਦੇ ਹਾਂ ਅਸਤਾ ਹੈ ਵੀ ਨਹੀਂ ਜਦੋਂ ਵੇਲੇ ਉਹਨਾਂ ਨੇ ਤਾਂ ਲਿੱਕੇ ਦੇ ਰਹੇ ਨੇ ਹੁਕਮਾਂ ਨੂੰ ਬਖਸ਼ ਰਹੇ ਨੇ ਨਬੀ ਖਾਂ ਦੇ ਗਲੀ ਖਾਂ ਮਾਨੂੰ ਪੁੱਤਰਾ ਨੂੰ ਵੱਧ ਕੇ ਪਿਆਰ ਰਹੇ ਨੇ ਜੀ ਤੇ ਅਸੀਂ ਦੁਸ਼ਮਣ ਕਹਾਂਗੇ ਕਿਵੇਂ ਫਿਰ ਅਸੀਂ ਗੁਰੂ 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 ਦਾ ਸਿੱਖਦਾ ਹੋਇ ਨਹੀਂ ਹੈਗਾ ਮਾਨੂੰ ਤਾਂ ਸਿੱਖ ਉਹ ਹੈ ਜਿਹੜਾ ਗੁਰਬਾਣੀ ਦੇ ਸਰੈਂਡਰ ਕਰਦਾ ਹੈ ਗੁਰੂ ਦੇ ਫਰਮਾਨ ਨੂੰ ਜੀ ਇੱਕ ਬੇਟਾ ਆਪਣੇ ਬਾਪ ਨੂੰ ਦਾ ਬਣਦਾ ਹੈ ਪਰ ਬਾਪ ਦੇ ਨਹੀਂ ਮੰਨਦਾ ਉਹ ਕੀ ਕਹਾਂਗੇ ਬੇਟਾ ਤਾਂ ਹੈ ਪਰ ਅਵਿਗਿਆਕਾਰੀ ਹੈ ਜੀ ਨਾ ਫਰਮਾਨ ਅਗਿਆਕਾਰੀ ਅਗਿਆਕਾਰੀ ਹੈ ਅਗਿਆਕਾਰੀ ਤਾਂ ਜੀ ਬਾਪ ਦੀ ਮੰਨੇ ਬਾਪ ਨੂੰ ਮੇਰੇ ਬਾਪ ਦੀ ਮੰਨੇ ਜੀ ਅਸੀਂ ਗੁਰੂ ਦੀ ਮੰਨੀਏ ਗੁਰੂ ਨੂੰ ਮੰਨੀਏ ਗੁਰੂ ਦੀ ਮੰਨੀਏ ਅੱਜ ਦੇ ਲੋਕ ਪਟਕੇ ਹੋਏ ਨੇ ਹਾਂ ਅਸੀਂ ਕੁਰਾਨ ਨੂੰ ਮੰਨਦੇ ਕੁਰਾਨ ਦੀ ਮੰਨੀਏ ਹੂੰ ਨਹੀਂ ਪ੍ਰੋਫੈਸਰ ਨੂੰ ਨਹੀਂ ਉਹਦੀ ਮੰਨੀਏ ਅੱਛਾ ਡਾਕਟਰ ਨਸੀਰ ਅਖਤਰ ਮੈਡੀਕਲ ਲਾਈਨ ਤੋਂ ਸੇਵਾ ਭਾਵਨਾ ਚ ਕਿਵੇਂ ਆਏ ਕਿਉਂਕਿ ਸਾਨੂੰ ਸੁਣਦੇ ਵਿੱਚ ਆਇਆ ਤੇ ਅਸੀਂ ਕਈ ਵਾਰੀ ਵੇਖਿਆ ਵੀ ਇਹ ਉਹੀ ਘਰ ਹੈ ਜਿੱਥੋਂ ਹਸਪੀਟਲ ਦੇ ਵਿੱਚ ਮਰੀਜ਼ਾਂ ਲਈ ਖਾਣਾ ਵੀ ਬਣ ਕੇ ਜਾਂਦਾ ਹੈ ਪੰਜ ਸਾਲ ਹੋ ਗਏ ਤਕਰੀਬਨ ਅ ਮੈਂ ਮੇਰੀ ਮਦਰ ਵੀ ਬਹੁਤ ਬਿਮਾਰ ਰਹਿੰਦੇ ਸੀ ਅਸੀਂ ਹਸਪੀਟਲ ਜਾਂਦੇ ਹੁੰਦੇ ਸੀ ਗੁਸ਼ਤਿਆ ਪ੍ਰੈਕਟੀਕਲ ਹੁੰਦੀ ਹੈ ਨਾ ਬੰਦੇ ਨੂੰ ਉਹਨੂੰ ਕਹਿੰਦੇ ਲੋਡ ਨਹੀਂ ਪੈਂਦੀ ਉਸ ਵੇਲੇ ਜਦੋਂ ਮੈਂ ਕੱਲਾ ਆਪਣਾ ਮੇਰੇ ਮਾਪਦਾ ਬੇਟਾ ਸੀਗਾ ਮੇਰੀ ਭੈਣਾਂ ਛੋਟੀਆਂ ਸੀ ਮੇਰੀ ਮਦਰ ਬਹੁਤ ਬਿਮਾਰ ਰਹੀ ਹੈ ਤੁਸੀਂ ਦੇਖੋ ਵੀ ਉਸ ਵੇਲੇ ਬੰਦੇ ਨੂੰ ਦੋ ਮਿੱਠੇ ਬੋਲੋਂ ਦੀ ਲੋਡ ਹੁੰਦੀ ਹੈ ਬਿਲਕੁਲ ਹੈ ਨਾ ਜਿਹੜਾ ਬੰਦਾ ਦੀਦੀ ਨੂੰ ਪਤਾ ਹੁੰਦਾ ਅੱਧੀ ਬਿਮਾਰੀ ਉਹ ਪੂਰੀ ਠੀਕ ਹੋਏ ਕੋਈ ਬੰਦਾ ਨੂੰ ਹੌਸਲਾ ਹੀ ਦੇ ਦੇਵੇ ਮੈਂ ਉਸ ਵੇਲੇ ਪੜਦਾ ਸੀਗਾ ਜਦੋਂ ਇੱਕ ਮੇਰੀ ਉਮਰ 18-18 ਸਾਲ ਦੀ ਜਦ ਮੇਰੀ ਮ ਮੇਰੇ ਫਾਦਰ ਸਬਜ਼ੀ ਦਾ ਕੰਮ ਕਰਦੇ ਸਨ ਤੇ ਜਦੋਂ ਜਾਣਾ ਲੈ ਕੇ ਹੁੰਦਾ ਕੋਈ ਨਾ ਪਤਾ ਵੀ ਨਹੀਂ ਤੇ ਨੌਲੇਜ ਵੀ ਨਹੀਂ ਸੀ ਡੀਐਮਸੀ ਜਾਣਾ ਕਿਤੇ ਹੋਰ ਜਾਣਾ ਤੇ ਉਹਦੇ ਵਿੱਚ ਲੱਗਦਾ ਸੀ ਉਹਨੂੰ ਜਦ ਮਹਿਸੂਸ ਹੁੰਦਾ ਵੀ ਯਾਰ ਇਸ ਤਰ੍ਹਾਂ ਹੀ ਜਿਹੜੇ ਲੋਕ ਹਸਪਤਾਲ ਵਿੱਚ ਘੁੰਮ ਰਹੇ ਨੇ ਇਹ ਵੀ ਤਾਂ ਇਸੇ ਤਰ੍ਹਾਂ ਹੀ ਹੋਵੇਗਾ ਇਹ ਵੀ ਦੁਖ ਦੇਤ ਮਾਰੇ ਹੋਏ ਨੇ ਤੇ ਮੇਰੇ ਦੋ ਬੋਲਾਂ ਨਾਲ ਸਾਡੇ ਇਹ ਕਿਸੇ ਨੂੰ ਜ਼ਰੂਰਤਵੰਦ ਹੈ ਉੱਪਰ ਪਤਾ ਨਹੀਂ ਖਾਣਾ ਸਾਡੀ ਖਾਣਾ ਦੇ ਦਈਏ ਤਾਂ ਉਹਦੇ ਮਨ ਨੂੰ ਖੁਸ਼ੀ ਹੋ ਜੂਗੀ ਜੇ ਬੰਦਾ ਖੁਸ਼ੀ ਹੋ ਗਿਆ ਤਾਂ ਰੱਬ ਖੁਸ਼ ਹੋ ਜੂਗਾ ਇਸ ਕਰਕੇ 5 ਸਾਲ ਪਹਿਲਾਂ ਅਸੀਂ ਬਗੈਰ ਕਿਸੇ ਤਿਆਰੀ ਤੋਂ ਸ਼ੁਰੂ ਕੀਤਾ ਸੀ ਜਿਵੇਂ ਕਿਸਾਨ ਇੱਕ ਬੀਜ ਪਾ ਦਿੰਦਾ ਹੈ ਇਹ ਹਵਾਲੇ ਕਰਕੇ ਵੀਰ ਭਾਬਾ ਮੈਂ ਬੀਜ ਪਾ ਤਾ ਫਸਲ ਕਰਨੀ ਤੇਰੇ ਹੱਥ ਹੈ ਫਸਦਾ ਮੇਰੇ ਮਾਣੀ ਹੱਥ ਨਹੀਂ 5 ਸਾਲ ਤਣਾ ਸ਼ੁਰੂ ਕੀਤਾ ਸੀ ਅੱਜ 5 ਸਾਲ ਹੋ ਗਏ ਇਹ ਪੰਜਾਬ ਦਾ ਨਹੀਂ ਨਾਰਥ ਇੰਡੀਆ ਦਾ ਪਹਿਲਾ ਲੰਗਰ ਹੈ ਜਿਹੜਾ ਹਾਈਜਾਇਨਿਕ ਡੱਬਾ ਬੈੱਕ ਜਾਂਦਾ ਹੈ ਮਰੀਜ਼ ਦੇ ਬੈੱਡ ਤੇ ਪਚਾਇਆ ਜਾਂਦਾ ਕਿੰਨੇ ਕਿੰਨਾ ਕ ਜਿੰਨੇ ਕੁ ਮਰੀਜ਼ ਹੁੰਦੇ ਨੇ ਜਿੰਨੇ ਕੁ ਮਰੀਜ਼ 50 60 170 100 100 ਜਿੰਨੇ ਵੀ ਹੋਣ ਸਾਰੇ ਮਰੀਜ਼ ਵਾਧੇ ਕਰਦੇ ਰਹਿੰਦੇ ਨੇ ਉਸ ਨਾਲ ਖਾਣਾ ਬਿਧਾਇਆ ਜਾਂਦਾ ਹੈ ਤੇ ਉਸ ਤੋਂ ਇਲਾਵਾ ਵੀ ਸਾਡੀ ਕੋਸ਼ਿਸ਼ ਹੈ ਵੀ ਕੋਈ ਸ਼ਹਿਰ ਚ ਜ਼ਰੂਰਤਮੰਦ ਲੋੜਵੰਦ ਬੰਦਾ ਕਿਸੇ ਵੀਲੇ ਵੀ ਖਾਣਾ ਖਾ ਸਕਦਾ ਆ ਤੇ ਫਿਰ ਅਸੀਂ ਇੱਕ 2 ਸਾਲ ਪਹਿਲਾਂ 2023 ਚ ਇੱਕ ਲੈਬਰਾਟਰੀ ਸ਼ੁਰੂ ਕੀਤੀ ਜਿਹਦੇ ਵਿੱਚ ਤਿੰਨ ਗੁਣਾ ਸਸਤਾ ਅ ਟੈਸਟ ਕੀਤੇ ਜਾਂਦੇ ਨੇ ਮਰੇ ਕੋ ਸੱਠਾ ਬਾਜ਼ਾਰ ਚ ਪੀਸ ਲੈਬਰਾਟਰੀ ਹੈ ਤੇ ਜਿਹਦੇ ਵਿੱਚ ਬੇਸਹਾਰਾ ਗਰੀਬ ਲਈ ਚਾ ਕਿਸੇ ਵੀ ਧਰਮ ਦਾ ਕੋਈ ਧਰਮ ਦਾ ਨਹੀਂ ਕੋਈ ਅਸੀਂ ਫ੍ਰੀ ਵੀ ਕਰ ਦਿੰਦੇ ਆ ਜੇ ਉਹਦਾ ਕੋਈ ਸਾਰਾ ਨਹੀਂ ਹੈਗਾ ਤੇ ਇਸੇ ਸੋਚ ਕੇ ਵੀ ਇਸ ਰਾਮ ਦੀ ਕਿ ਸਿੱਖਿਆ ਤੁਸੀਂ ਧਰਤੀ ਵਾਲੇ ਦਇਆ ਕਰੋ ਉਦੇ ਵਿੱਚ ਮੂਸਮਾਂ ਦੀ ਗੱਲ ਨਹੀਂ ਕੀ ਤੇ ਧਰਤੀ ਤੇ ਇਕੱਲੇ ਮੂਸਲਮਾਨ ਨਹੀਂ ਵਸਦੇ ਜੀ ਜੀ ਬਿਲਕੁਲ ਇਕੱਲੇ ਇਨਸਾਨ ਵੀ ਨਹੀਂ ਵਸਦੇ ਇੱਥੇ ਜਾਨਵਰਾਂ ਪਰਿੰਦੇ ਵੀ ਵਸਦੇ ਨੇ ਹੂੰ ਸਭ ਧਰਤੀਆਂ ਦਾ ਰਹਿਮ ਕਰਨ ਨੂੰ ਦਿਆ ਕਰਨ ਨੂੰ ਕਿਹਾ ਗਿਆ ਤੇ ਆਕਾਸ਼ ਵਾਲਾ ਤੁਹਾਡੇ ਪਰ ਜਾਇਆ ਕਰੂਗਾ ਅਸੀਂ ਮਸੀਤਾਂ ਚ ਤਾਂ ਜਾ ਜਾ ਕੇ ਮੰਦਰਾਂ ਜਾ ਕੇ ਗੋਦਾਰਾ ਜੀ ਬੜੀ ਪੂਜਾ ਪਾਠ ਕਰਦੇ ਪਰ ਉਹਦੇ ਬੰਦਿਆਂ ਨਾਲ ਹੂੰ ਇੱਕ ਮੈਂ ਇੱਕ ਉਦਾਹਰਣ ਦਿੰਦਾ ਹਾਂ ਨਾ ਮੈਂ ਕਿਸੇ ਦੇ ਬਾਪ ਦੀ ਬੜੀ ਰਿਗਾਰਡ ਇੱਜ਼ਤ ਕਰਾਂ ਜਦੋਂ ਆਉਂਦਾ ਉਹਨੂੰ ਚਾਹ ਪਾਣੀ ਪਿਲਾਉਣਾ ਅੰਜ ਉਹਦੀ ਸੇਵਾ ਕਰਦਾ ਪਰ ਉਹਦੇ ਪੰਜ ਸਾਲ ਦੇ ਬੇਟੇ ਨਾਲ ਦੁਸ਼ਮਣੀ ਕਰਦਾ ਹੂੰ ਉਨੇ ਮੈਨੂੰ ਕਦੇ ਸਮਝ ਨਹੀਂ ਕਰਦਾ ਜਿਸ ਰੱਬ ਦੀ ਅਸੀਂ ਪੂਜਾ ਪਾਠ ਦੀ ਗੱਲ ਕਰਦੇ ਆ ਉਸ ਰੱਬ ਦੇ ਬਰਾਏ ਬੰਦੇ ਨਾਲ ਨਫ਼ਰਤ ਕਰਾਂਗੇ ਸਾਡੀ ਇਹ ਕੁਚੀ ਜਿਹੀ ਕੋਣ ਨਹੀਂ ਕੰਮੀ ਆ ਅਸੀਂ ਉਹਦੇ ਬੰਦੇ ਨਾਲ ਮੁਹੱਬਤ ਵੀ ਕਰੀਏ ਇਨਸਾਨੀ ਦੇ ਕੰਮ ਵੀ ਹੈ ਕਿਉਂ ਸਤੋ ਪੁੱਛ ਹੋਣੀ ਹੈ ਜਿਸ ਇਨਸਾਨ ਅੰਦਰ ਜੋ ਸਲਾਹਤ ਹੈ ਉਹ ਡਾਕਟਰ ਹੈ ਉਹ ਇੰਜੀਨੀਅਰ ਹੈ ਉਹ ਵਕੀਲ ਹੈ ਉਹਨੂੰ ਪੈਸਾ ਦਿੱਤਾ ਤੁਸੀਂ ਕਹੋ ਰੱਬ ਦਾ ਤਰ ਸ਼ੁਕਰਾਨਾ ਕਰਦਾ ਸ਼ੁਕਰਾਨਾ ਕਰ ਸ਼ੁਕਰਾਨਾ ਇਹ ਸ਼ੁਕਰਾਨਾ ਨਹੀਂ ਹੈ ਜੋ ਚੀਜ਼ ਤੈਨੂੰ ਦਿੱਤੀ ਹੈ ਉਹਦੇ ਵਿੱਚੋਂ ਤੂੰ ਉਹਦੀ ਖਲਕਤ ਨਹੀਂ ਕਰ ਤੈਨੂੰ ਜਾਨ ਦਿੱਤੀ ਹੈ ਜਾਨ ਲਾ ਤੈਨੂੰ ਮਾਲ ਦਿੱਤਾ ਮਾਲ ਲਾ ਨੂੰ ਕੋ ਡਿਗਰੀ ਕੋਈ ਤੁਰ ਉਹਦਾ ਹੁੰਦਾ ਉਹਦੇ ਲਈ ਤੂੰ ਇਨਸਾਨੀ ਦੇ ਕੀ ਫਾਇਦਾ ਕਰ ਰਿਹਾ ਆਪਣੀ ਤਾਂ ਜਾਨਵਰ ਵੀ ਜਿੰਦੇ ਨੇ ਅੱਛਾ ਇੱਕ ਟਾਈਮ ਅਜਿਹਾ ਆਇਆ ਸੀ ਹੁਣ ਕਹਿ ਲੀਏ ਕਰੋਨਾ ਕਾਲ ਕਰੋਨਾ ਕਾਲ ਦੇ ਵਿੱਚ ਤੁਸੀਂ 333 ਕੁਆਂਟਲ ਅਨਾਜ ਹੈ ਜਿਹੜਾ ਹਰਮੰਦਰ ਸਾਹਿਬ ਲੈ ਕੇ ਗਏ ਕਿਵੇਂ ਆਇਆ ਸੀ ਮੰਦੇ ਵਿੱਚ ਪਹਿਲਾਂ ਜਿਹੜਾ ਉੱਥੇ ਲੈ ਕੇ ਜਾਇਆ ਪਹਿਲਾਂ ਜਦੋਂ ਇਹ ਕਰੋਨਾ ਆਇਆ ਉਸ ਵੇਲੇ ਰੋਜ਼ੇ ਸ਼ੁਰੂ ਹੋ ਗਏ ਸਾਡੇ ਅਸੀਂ ਸੋਚਿਆ ਰ ਵੀ ਅਚਾਨਕ ਬੰਦ ਹੋਇਆ ਉਹ ਜਿਹੜਾ ਲਾਕਡਾਊਨ ਹੋਇਆ ਸਾਰਾ ਬਹੁਤ ਸਾਰੇ ਲੋਕ ਐਸੇ ਸਨ ਜਿਹੜੇ ਰਿਕਸ਼ੇ ਚਲਾਉਂਦੇ ਸਨ ਮਜ਼ਦੂਰੀ ਕਰਦੇ ਸਨ ਹਮਮ ਉਹ ਹੈਂਡ ਟੂ ਮਾਊਥ ਤੇ ਅੱਗੇ ਵਧਦੇ ਸਨ ਤੇ ਅਸੀਂ ਅ ਮਹੱਲੇ ਚੱਲਦੇ ਨੇ ਪਤਾ ਕੀਤਾ ਯਾਰ ਵੀ ਐਸੇ ਘਰ ਪਤਾ ਕਰੋ ਕਿ ਜਿਨ੍ਹਾਂ ਦੇ ਆਪਣੇ ਸਾਥੀਆਂ ਨੂੰ ਕਿਹਾ ਵੀ ਆਪਣੇ ਆਪਣੇ ਮਿਸੀਆਂ ਨੂੰ ਕਹੋ ਵੀ ਆਲੇ ਦਲੇ ਮਹੱਲੇ ਤੇ ਜਾ ਕੇ ਦੇਖੋ ਯਾਰ ਕਿ ਕਿਸੇ ਨੂੰ ਲੋੜ ਹੈ ਹਮ ਉਹ ਤੇ ਅਸੀਂ ਰਾਸ਼ਨ ਵੀ ਦਿੱਤਾ ਤੇ ਅਸੀਂ ਸਿਵਲ ਹਸਪੀਟਲ ਚ ਕੋਰੋਨਾ ਦੇ ਨਾਲ ਜੇ ਫਰੂਫ ਵੀ ਲੈ ਕੇ ਗਏ ਹਮ ਬਲਕਿ ਤੇ ਮੇਰੇ ਯਾਦ ਹੈ ਸਾਨੂੰ ਪਤਾ ਲੱਗਿਆ ਸਾਡੇ ਮਹੱਲੇ ਤੋਂ ਦੂਸਰੇ ਮਹੱਲੇ ਜਿੱਥੇ ਇੱਕ ਫੈਮਿਲੀ ਸੀ ਉਹ ਸਰਦਾਰ ਅਜੀਤ ਸਿੰਘ ਉਹ ਰਿਕਸ਼ਾ ਚਲਾਉਂਦਾ ਸੀ ਉਹਦੀ ਇੱਕ ਬੇਟੀ ਤੇ 18-19 ਸਾਲ ਦੀ ਇੱਕ ਬੇਟਾ ਸੀ 12-13 ਸਾਲ ਦਾ ਸਾਨੂੰ ਪਤਾ ਲੱਗਿਆ ਵੀ ਉਹਨਾਂ ਦੇ ਖਤਮ ਹੋ ਗਿਆ ਪੈਡ ਰਿਕਸ਼ਾ ਚਲਾਉਣਾ ਸੀ ਉਹਦੀ ਮਿਸਿਸ ਸਵੇਰੇ ਜਾਂਦੀ ਹੈ ਉੱਥੇ ਗੁਰਦੁਆਰਾ ਸਾਹਿਬ ਲੰਗਰ ਲੈ ਕੇ ਸ਼ਰਧਾਤ ਨੂੰ ਜਾਂਦੀ ਹੈ ਤੇ ਸਾਨੇ ਕੋਸ਼ਿਸ਼ ਕੀਤੀ ਵੀ ਅਸੀਂ ਉਹਨਾਂ ਨੂੰ ਰਾਸ਼ਨ ਦੇਣ ਗਏ ਤੇ ਚਲੋ ਖਰ ਸਾਡਾ ਮਕਸਦ ਇਹ ਤਾਂ ਵੀ ਅਸੀਂ ਹਾਈਲਾਈਟ ਹੋਈਏ ਸਾਨੂੰ ਇਹ ਤਾਂ ਵੀ ਦੇਖੋ ਮੁ슬ਮਨ ਭਰਾ ਰੋਜ਼ਾ ਰੱਖ ਕੇ ਖੁਦ ਭੁੱਖੇ ਰਹਿ ਕੇ ਦੂਸਰਿਆਂ ਨੂੰ ਉਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਉਹ ਵੀਡੀਓ ਵਾਇਰਲ ਹੋ ਗਈ ਕਿਸੇ ਬਦਲੇ ਜਰਮਨ ਦੇਖੀ ਉਹਨੇ ਆਪਣੇ ਰਿਸ਼ਤੇ ਵਾਲੇ ਮੁਹਾਲੀ ਕਿਹਾ ਇਹ ਬੰਦੇ ਰਲੋ ਕੌਣ ਨੇ ਤੇ ਉਹ ਰਲੋ ਦੇ ਸਾਡੇ ਕੋਲ ਆਏ ਸਾਡੇ ਥਰੂ ਉਹਨੂੰ ਈ ਰਿਕਸ਼ਾ ਦਵਾਈ ਪਰਿਕਸ਼ਾ ਚੱਲਦੀ ਰਹੀ ਹੈ ਸਿੱਖੋ ਸਾਂਝਾ ਦੇ ਨਾਮ ਤੇ ਤੇ ਇਹ ਵੀ ਦੁਨੀਆ ਚ ਕੋਈ ਕਮੀ ਨਹੀਂ ਹੈ ਅੱਛੇ ਲੋਕਾਂ ਦੀ ਪਰ ਲੋਕ ਚਾਹੁੰਦੇ ਨੇ ਪਰ ਤੁਹਾਡੀ ਨੀਤ ਖਾਲਸ ਹੋਣੀ ਚਾਹੀਦੀ ਹੈ ਨੀਤਾਂ ਤੇ ਬੁਰਾਦਾਂ ਨੇ ਜੀ ਠੀਕ ਹੈ ਨਹੀਂ ਤੇ ਉਸੇ ਦਰਮਿਆਨ ਜੇ ਫਿਰ ਜਦੋਂ ਹਰਮਨ ਸਿੰਘ ਸਾਹਿਬ ਵੱਲੋਂ ਅਪੀਲ ਆਈ ਉਸ ਤੋਂ ਬਾਅਦ ਕੇ ਹਰਮਨ ਸਿੰਘ ਸਾਹਿਬ ਚ ਉਹ ਉਤਲੰਗਰ ਦੀ ਉਥੇ ਲੋੜ ਹੈਗੀ ਤੇ ਸਿੱਖ ਭਰਾਵਾਂ ਨੂੰ ਅਪੀਲ ਕੀਤੀ ਗਈ ਸੀ ਉਥੋਂ ਸਿਆਸਦਰਾਂ ਨੂੰ ਤੇ ਸਾਨੂੰ ਪਤਾ ਲੱਗਿਆ ਸੀ ਵੀ ਕੋਸ਼ਿਸ਼ ਕੀਤੀ ਥੋੜੀ ਜੀ ਤੇ ਅਸੀਂ ਉੱਥੇ ਲੈ ਕੇ ਗਿਆਏ ਤਾਂ ਬੜਾ ਸਾਡਾ ਕੀਤਾ ਗਿਆ ਜਿਵੇਂ ਕਿ ਬਹੁਤ ਲੈ ਕੇ ਆ ਹਾਲਾਕੁਸ ਤਾਂ ਟੱਕਰਾਂ ਤੱਕ ਉਤਰਦੇ ਨੇ ਲੇਕਿਨ ਗਲਤੀ ਸੀ ਵੀ ਕਿਸ ਭਾਵਨਾ ਲੈ ਕੇ ਆਏ ਹੋ ਸਿੱਖ ਸਿੱਖ ਵਾਸਤੇ ਲੈ ਕੇ ਜਾ ਰਹੇ ਉਹ ਗੱਲ ਨਹੀਂ ਮੰਦੀ ਜੀ ਕਿ ਦੂਸਰੇ ਧਰਮ ਤੋਂ ਲੋਕ ਲੈ ਕੇ ਆਏ ਨੇ ਉਹ ਦੂਸਰੀ ਕਮਿਊਨਿਟੀ ਤੋਂ ਲੈ ਕੇ ਆਏ ਨੇ ਉਸ ਲੋ ਉਹਨਾਂ ਲਈ ਬੜੀ ਚੀਜ਼ ਸੀ ਹੈਨਾ ਤੇ ਅਸੀਂ ਫਿਰ ਲੈ ਕੇ ਵੀ ਸਾਡੇ ਕੋਲ ਕੋਈ ਆਪਤਾ ਸੀ ਬੜੇ ਸੇਟ ਨਹੀਂ ਸੀ ਥੀਗੇ ਛੋਟੇ ਛੋਟੇ ਪੰਜ ਪੰਜ ਦਸਾਂ ਜਿਲੋ ਕੋਠੀ ਕੀਤੀ ਸੀ ਨਾ ਉਹਦੀ ਮਜ਼ਾ ਹੀ ਕੁਛ ਹੋਰ ਹੁੰਦਾ ਔਰ ਜੋ ਦਿੱਲੀ ਸਕੂਲ ਮਿਲਿਆ ਤਾਂ ਬਿਆਨ ਨਹੀਂ ਕਰ ਸਕਦੇ ਸੀ ਕਿ ਉੱਥੇ ਲੋਕਾਂ ਦਾ ਮੰਦਰ ਛਕਦੇ ਸਨ ਉਹਦੇ ਵਿੱਚ ਸਾਡਾ ਜਿਹੜਾ ਉਹਦੇ ਪਿੱਛੇ ਇੱਕ ਕਹਾਣੀ ਜੁੜੀ ਹੋਈ ਸੀ ਵੀ ਪਹਿਲੇ ਤਾਂ ਮਲੇਰਕੋਟ ਦੇ ਸ਼ਹਿਰ ਦੇ ਵਿੱਚ ਰਸਨਾ ਇਕੱਠਾ ਕੀਤਾ ਉਸ ਤੋਂ ਬਾਅਦ ਪਿੰਡਾਂ ਦੇ ਵੱਲ ਵੀ ਹਾਂਜੀ ਹਾਂਜੀ ਅਮਲੇ ਕੋਲੇ ਸੀ ਜਦੋਂ ਅਸੀਂ ਉਸ ਦਿਨ ਤਾਂ ਹਾਂ ਗੱਲ ਵੀ ਚਲੋ ਕਰਦੇ ਹਾਂ ਤੇ ਮਲੇ ਕੋਲੇ ਸੀ ਅਨਾਉਂਸਮੈਂਟ ਵੀ ਕਰਾਤੀ ਤਿੰਨ ਦਿਨ ਸਪੀਕਰ ਜਿਹੜਾ ਅਸੀਂ ਬਣਾ ਕਾਊਂਟਰ ਵੀ ਲਾਇਆ ਤਿੰਨ ਦਿਨਾਂ ਚ 1500 ਰੁਪਏ ਇਕੱਠਾ ਹੋਇਆ ਤੇ ਸੱਤ 67 ਕਿਲੋ ਲੱਗਿਆ ਨਹੀਂ ਵੀ ਥੋੜਾ ਮੁਸ਼ਕਲ ਹੋ ਗਿਆ ਹੁਣ ਹਾਂ ਬਹੁਤ ਲੱਗਿਆ ਵੀ 60 60 ਕਿਲੋ ਦਾ ਤਾਂ ਵੀ ਉਹ ਤਾਂ ਉਹੀ ਹੋਏ ਫਸ ਗਏ ਪੁੱਤ ਹਾਂ ਨਾ ਵੀ ਮਿਤਰਤਾ ਕਮ ਹੁਣ ਗੜਬੜ ਹੋ ਗਈ ਲੇਕਿਨ ਅਸੀਂ ਹੌਸਲਾ ਨਹੀਂ ਹਾਰਿਆ ਰੱਬ ਕੋਲੇ ਦੁਆ ਵੀ ਕੀਤੀ ਅਰਦਾਸ ਵੀ ਕੀਤੀ ਤੇ ਪਿੰਡਾਂੋਂ ਨਿਕਲ ਗਏ ਫਿਰ 67 ਕਿਲੋ ਦਾ 33 ਕੁਆਂਟਲ ਫਿਰ ਉਹ ਪਿੰਡਾਂ ਵਾਲਿਆਂ ਨੇ ਆਪਣੇ ਬੂਹੇ ਖੋਲਦੇ ਹਾਂ ਸਰਵਾਦੀਆਂ ਸੀ ਹੁਣ ਸਾਰਿਆਂ ਦੀ ਸਾਰੇ ਭਰਾਵਾਂ ਦੀ ਤੇ ਫਿਰ ਅਸੀਂ ਲੈ ਕੇ ਚਲੇ ਗਏ ਸਾਡੀ ਤਾਂ ਕੋਸ਼ਿਸ਼ ਸੀ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ ਲੋਕਾਂ ਨੇ ਪੈਸੇ ਦਿੱਤਾ ਸਵਾਨ ਅੱਡਦਾ ਹੋਇਆ ਸਾਡਾ ਕੋਈ ਹੁੰਦਾ ਅੱਲੇ ਤਾਂ ਵੀ ਅੱਛਾ ਮੈਸੇਜ ਆਵੇ ਮੁਹੱਬਤ ਦਾ ਮੈਗਾ ਪੈਗਮ ਜਾਵੇ ਦੇਖੋ ਮੈਂ ਅਕਸਰ ਕਹਿੰਦਾ ਹੁੰਨਾ ਤੁਸੀਂ ਅੱਗ ਨੂੰ ਅੱਗ ਨਾਲ ਹੀ ਬੁਝਾ ਸਕਦੇ ਹੋ ਅੱਗ ਨੂੰ ਬੁਝਾਉਣ ਲਈ ਪਾਣੀ ਚਾਹੀਦਾ ਹੈ ਬਿਲਕੁਲ ਨਫ਼ਰਤ ਨੂੰ ਨਫ਼ਰਤ ਨਾਲ ਨਹੀਂ ਮਿਟਾ ਸਕਦੇ ਨਫ਼ਰਤ ਨੂੰ ਮਿਟਾਉਣ ਲਈ ਮੁਹੱਬਤਾਂ ਚਾਹੀਦੀਆਂ ਨੇ ਤੇ ਅਸੀਂ ਉਹੀ ਮੁਹੱਬਤਾਂ ਜਿਸਾ ਅੱਜ ਸਾਡੇ ਦੇਸ਼ 'ਚ ਸਾਰੇ ਚੌਂ ਪਾਸੇ ਨਫ਼ਰਤ ਦੀ ਅੱਗ ਜਲ ਰਹੀ ਹੈ ਕਿਸੇ ਧਰਮ ਦੇ ਨਾਮ ਤੇ ਕਿਸੇ ਕੌਮ ਦੇ ਨਾਮ ਤੇ ਕਿਸੇ ਭਾਸ਼ਾ ਦੇ ਨਾਮ ਤੇ ਕਿਸ ਇਲਾਕੇ ਦੇ ਨਾਮ ਤੇ ਇਸੇ ਨਫ਼ਰਤਾਂ ਦੇ ਬਾਜ਼ਾਰ ਚ ਅਸੀਂ ਇੱਕ ਮੁਹੱਬਤ ਦੀ ਦੁਕਾਨ ਖੁਲ੍ਹਣ ਦੀ ਕੋਸ਼ਿਸ਼ ਕੀਤੀ ਹੈ ਇਹ ਨਫ਼ਰਤਾਂ ਦੇ ਹਨੇਰਿਆਂ ਚ ਅਸੀਂ ਇੱਕ ਮੁਹੱਬਤ ਦਾ ਦੀਪ ਜਲਾਉਣ ਦਾ ਯਤਨ ਕੀਤਾ ਹੈ ਤਾਂ ਕਿ ਜਿਹਦੀ ਰੋਸ਼ਨੀ ਫੈਲੇ ਉਹਦੀ ਮਹਿਕ ਸਾਡੇ ਪੰਜਾਬ ਚ ਨਹੀਂ ਭਾਰਤ ਦੀ ਪੂਰੀ ਦੁਨੀਆ ਚ ਫੈਲੇ ਕਿਉਂਕਿ ਪੰਜਾਬ ਪੀਰਾਂ ਫਿਰਾਾਂ ਦੀ ਧਰਤੀ ਰਹੀ ਹੈ ਗੁਰੂਆਂ ਦੀ ਇੱਥੋਂ ਹਮੇਸ਼ਾ ਹੀ ਮੁਹੱਬਤ ਦਾ ਪੈਗਾਮ ਸੰਸਾਰ ਨੂੰ ਗਿਆ ਹੈ ਉਸੇ ਪੈਗਾਮ ਨੂੰ ਅਸੀਂ ਉਸੇ ਮੁਹੱਬਤ ਦੇ ਸਨੇਹੇ ਨੂੰ ਦੇਣ ਦੀ ਦੁਆਰਾ ਕੋਸ਼ਿਸ਼ ਕਰ ਰਹੇ ਹਾਂ ਅੱਛਾ ਕਹਿੰਦੇ ਨੇ ਕਿ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ ਅ ਉਸਤਤ ਦੇ ਨਾਲ-ਨਾਲ ਨਕਾਰਾਤਮਕ ਪ੍ਰਤੀਕਿਰਿਆ ਵੀ ਮਿਲੀ ਹੈ ਕਦੇ ਜ਼ਿੰਦਗੀ ਦੇ ਵਿੱਚ ਦੇਖੋ ਜਦੋਂ ਕਿ ਲੋਕ ਕਹਿੰਦੇ ਹੋਣਗੇ ਵੀ ਹਾਈਲਾਈਟ ਹੋਣ ਦੇ ਮਾਰੇ ਸਾਰਾ ਕੁਝ ਕਰ ਰਹੇ ਹੋ ਜਾਂ ਆਪਣੀ ਕਮਿਊਨਿਟੀ ਨੂੰ ਨੁਕਸਾਨ ਕੀਤਾ ਹੋਵੇ ਬਹੁਤ ਚੰਗਾ ਸਵਾਲ ਕੀਤਾ ਅਕਸਰ ਸ਼ੁਰੂ-ਸ਼ੁਰੂ ਚ ਲੋਕਾਂ ਨੇ ਕਿਹਾ ਵੀ ਇਹ ਟਿਕਟ ਲੈਣ ਵਾਸਤੇ ਇੱਕ ਹੋਇਆ ਮੇਰੇ ਸਾਥੀਆਂ ਨੇ ਵੀ ਕਿਹਾ ਵੀ ਸਾਨੂੰ ਲੋਕ ਕਹਿੰਦੇ ਨੇ ਜਿਨਾ ਵੀ ਤਾਂ ਇੱਕ ਪੋਲਿਟਿਕਸ ਚ ਆਉਂਦਾ ਇੱਕ ਇਹਨਾਂ ਨੇ ਸਾਧਨ ਬਣਾਇਆ ਤੇ ਚੱਲ ਰਿਹਾ ਹੋ ਗੋਮ ਮੇਰਾ ਇੱਕ ਦੋਸਤਰੇ ਆ ਕੀ ਨਾਮ ਉਹਦਾ ਸ਼ੇਖ हुसैन ਬੈਡਨਸੇ ਟਾਈਮ ਵਾਲੇ ਤੇ ਉਹਨਾਂ ਨੂੰ ਵੀ ਹੀ ਲੱਗਿਆ ਫਿਰ ਉਹਨਾਂ ਨੇ ਜਦੋਂ ਟਾਈਮ ਨਿਕਲੇਗਾ ਦੋ ਤਿੰਨ ਸਾਲ ਫਿਰ ਉਹਨਾਂ ਨੇ ਮੈਨੂੰ ਮੈਸੇਜ ਕਰਕੇ ਸੌਰੀ ਕਹੀ ਕਹਿੰਦਾ ਯਾਰ ਮੈਂ ਆਪਣੀ ਉਹਦੇ ਕੋਲ ਗਲਤ تھا ਉਹਦੇ ਚੀਜ਼ ਮੈਂ ਤਾਂ ਕਹਿ ਨਹੀਂ ਉਹਨੇ ਕਹਿੰਦਾ ਵੀ ਮੈਂ ਵੀ ਸੋਚਿਆ ਸੀ ਵੀ ਇਹ ਤਾਂ ਪੋਲਿਟਿਕਸ ਵਾਸਤੇ ਆ ਰਹੇ ਨੇ ਤੇ ਪੋਲਿਟਿਕਸ ਚ ਆਉਣਾ ਹੋਊਗਾ ਇਸ ਕਰਕੇ ਲੋਕਾਂ ਚੋਂ ਕਰ ਰਹੇ ਨੇ ਤੇ ਹੋਇਆ ਇਸ ਨਾਲ ਬਹੁਤ ਜ਼ਿਆਦਾ ਤਾਂ ਹੋਇਆ ਤੇ ਹੁਣ ਵੀ ਬਹੁਤ ਸਾਰੇ ਲੋਕ ਜਦੋਂ ਇਹ ਸੋਹ ਪ੍ਰਭਾਵਸ਼ਾਲੀ ਨਾਮ ਲੋਕਾਂ ਚ ਨਾਮ ਆ ਜਾਂਦਾ ਉਹ ਬਹੁਤ ਬੁਰਾ ਲੱਗ ਕੇ ਕੁ ਸਾਥੀਆਂ ਲਵਾਏ ਕੁਸ ਪੁਰਾਣ ਉਸ ਵੇਲੇ ਲੋਕਾਂ ਨੇ ਕਿਹਾ ਵੀ ਸਾਡੇ ਇੱਕ ਖਾਸ ਸਾਥੀ ਨੂੰ ਵੀ ਇਹ ਇੱਕ ਉਹ ਹੀ ਸਟੰਟ ਹੈ ਪੋਲਿਟਿਕਸ ਚ ਹੁੰਦਾ ਕਿਉਂਕਿ ਮੈਂ 2097 1997 ਤੋਂ ਲੈ ਕੇ 2002 ਤੱਕ ਅਕਾਲੀ ਦਲ ਦੇ ਜਿਹੜੇ ਸਾਡੇ ਮੰਤਰੀ ਸਿਮਰਜੀਤ ਕੁਲੜੇ ਤੋਂ ਨੂਸਰਤ ਅਲੀ ਖਾਨ ਬੰਦੇ ਹਾਂ ਉਹਨਾਂ ਨਾਲ ਰਿਹਾ ਉਹਨੇ ਕਿਹਾ ਵੀ ਤੁਸੀਂ ਜਾਣਦੇ ਨਹੀਂ ਪਚੋਖੜ ਤੇ ਪੋਲਿਟੀਕਲ ਪਚੋਖੜ ਹੈ ਇਹ ਉਸੇ ਵਾਸਤੇ ਆ ਰਿਹਾ ਹੈ ਚਲੋ ਖਰ ਕੋਈ ਦੇਖੋ ਪਤਾ ਕੀ ਗੱਲ ਹੈ ਜਦੋਂ ਤੁਸੀਂ ਜਿਸ ਲਈ ਸੇਵਾ ਕਰ ਰਹੇ ਹੋ ਉਹ ਰਾਜੀ ਹੈ ਉਹ ਕਹਿੰਦੇ ਨੇ ਮੁੰਡਾ ਕੁੜੀ ਰਾਜੀ ਕੀ ਕਰੂਗਾ ਕਾਜੀ ਕਹਿੰਦੇ ਇੱਕ ਹਫਤਾ ਇਸ ਦਾ ਨਹੀਂ ਕੋਸਨ ਵੀ ਜਦੋਂ ਉਹ ਰਾਜੀ ਹੈ ਤਾਂ ਫਿਰ ਸਾਨੂੰ ਕੋਈ ਕੁਸ਼ ਕਹਿੰਦਾ ਰਹੇ ਚਲੀ ਜਾਂਦਾ ਜਿਹੜਾ ਬੰਦਾ ਨਾ ਅਸਲ ਉਹ ਕੰਗਰੇਜ ਨੇ ਕਿਹਾ ਵੀ ਜਿਸ ਬੰਦੇ ਨੇ ਨਾ ਕਿਸੇ ਮੰਜ਼ਿਲ ਤੇ ਜਾਣਾ ਹੋਵੇ ਉਹ ਰਸਤੇ 'ਚ ਲੋਕਾਂ ਦੇ ਭੰਗਣ ਵਾਲੇ ਉਹ ਪਹਰੀ ਕਰਦਾ ਹੁੰਦਾ ਉਹ ਆਪਣੇ ਉਹਦੀ ਮੰਜ਼ਿਲ ਉਹਦਾ ਨਿਸ਼ਾਨਾ ਹੁੰਦੀ ਹੈ ਜੋਹੋ ਰਸਤੇ ਜੇ ਸਾਡੂ ਕੋ ਉਹਦਾ ਜਵਾਬ ਦੂ ਮਨਜ਼ਿਲ ਤੇ ਨਹੀਂ ਪਹੁੰਚ ਸਕਦਾ ਹੁੰਦਾ ਅੱਛਾ ਜ਼ਿੰਦਗੀ ਦੇ 25 ਸਾਲ ਸੇਵਾ ਭਾਵਨਾ ਚ ਲਾਤੇ ਇੱਕਦੇ ਮਨ ਦੇ ਵਿੱਚ ਆਇਆ ਨਹੀਂ ਵੀ ਰਾਜਨੀਤੀ ਵੱਲ ਹੋਈ ਹੈ ਨਹੀਂ ਆਇਆ ਰਾਜਨੀਤੀ ਬਹੁਤ ਖਤਰਨਾਕ ਜੀ ਹੈ ਦੇਖੋ ਤੁਸੀਂ ਮੇਰਾ ਇਹ ਵਿਸ਼ਵਾਸ ਆ ਵੀ ਮੇਨੇ ਬਣ ਰਿਹਾ ਹੈ ਇਸਲਾਮ ਦਾ ਇੱਕ ਤਰੀਕਾ ਵੀ ਜੋ ਤੁਸੀਂ ਬੀਜ ਰਹੇ ਹੋ ਜੋ ਕਰਮ ਕਰ ਰਹੇ ਹੋ ਇਹ ਤੁਹਾਨੂੰ ਲਿਖਾ ਚੁੱਕਾ ਦਿੰਦਾ ਹੈ ਕੁਰਾਨ ਸ਼ਰੀਫ ਇੱਕ ਚੈਪਟਰ ਹੈ ਗਾਸ਼ੀਆ ਇਹਦਾ ਨੰਬਰ 25 26 ਇਨਨਾ ਇਲੈਨਾ ਯਾਬਾ ਹੁਮਾ ਇਨਨਾ ਅਲੈਨਾ ਹਿਸਾਬਾ ਹੁਮ ਹਰ ਇਨਸਾਨ ਨੇ ਆਪਣੇ ਸਾਜਨਹਰ ਪ੍ਰਭੂ ਦੇ ਹਜ਼ੂਰ ਪੇਸ਼ ਹੋਣਾ ਹੈ ਤੇ ਆਪਣੇ ਕਰਮਾਂ ਦਾ ਲਿਖਾ ਦੇਣਾ ਸ੍ਰੀ ਗੁਰੂ ਰਣ ਸਾਹਿਬ ਪ੍ਰਵਤੀ ਸ੍ਰੀ ਗੁਰੂ ਰਣ ਸਾਹਿਬ ਆਸਾ ਮੰਡਲ ਆਰਾਮ ਕਲੀਸਾ ਲੋਕ ਮਹੱਲਾ ਪਹਿਲਾ ਅੰਗਨ 952 ਸਭ ਨਕਾ ਦਰ ਲਿਖਾ ਹੋਇਆ ਕਰਨੀ ਬਜੂ ਤਰੇ ਨ ਹੋਇ ਮੇਰੇ ਦੇ ਰਹੇ ਮੈਂ ਜੋ ਬੀਜੂ ਆਮਨੇ ਕਟ ਰੇ ਕਿਸੇ ਪਰ ਜ਼ੁਰਮ ਹੋਇਆ ਕਿਸੇ ਪਰ ਜ਼ਿਆਤੀ ਹੋਈ ਕਿਸੇ ਨਾਲ ਤੱਕਾ ਹੋ ਗਿਆ ਉਹ ਤਾਂ ਹੋ ਗਿਆ ਖਤਮ ਹੋ ਗਿਆ ਪਰ ਮੇਰੇ ਪਾਸ ਲਿਖਿਆ ਗਿਆ ਨਾ ਪਰਮੋਸ ਲਿਆ ਇਹ ਬੜੀ ਹੈਰ ਪਾਲਿਸੀ ਲੇਕਿਨ ਹੈ ਬੜੀ ਨਾਜ਼ੁਕ ਚੀਜ਼ ਜਿਹਨੂੰ ਇਹ ਡਰ ਹੈ ਨਾ ਵੀ ਅੱਗੇ ਜਾਂਦੇ ਜਨਾਂ ਇਹ ਰੋੜਾ ਘਰਤਾ ਲੱਗ ਰਿਹਾ ਨਾ ਮੈਂ ਲੇਕਿਨ ਇਹ ਮੈਂ ਕਾਬੂ ਨਹੀਂ ਮਿਲ ਚ ਪਾਰਟੀ ਨਹੀਂ ਹੈ ਮੈਂ ਕਰ ਸਕਾਂ ਇਸ ਕਰਕੇ ਦੂਰ ਰਹਿਣ ਦੀ ਕੋਸ਼ਿਸ਼ ਕਰੀਏ ਅਚਾ ਡਾਕਟਰ ਸਾਹਿਬ ਸਵਾਲ ਤਾਂ ਹੋਰ ਵੀ ਬਹੁਤ ਸੀ ਮਨ ਦੇ ਵਿੱਚ ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਆਵਾਮ ਨੂੰ ਮੈਂ ਭਾਰਤ ਦੇ ਆਵਾਮ ਨੂੰ ਮੈਂ ਖਾਸ ਪੰਜਾਬੀ ਦੇ ਆਵਾਮ ਨੂੰ ਕਹਿਣਾ ਚਾਹੂਗਾ ਵੀ ਦੇਖੋ ਪੰਜਾਬ ਇੱਕ ਕਿਸੇ ਵੇਲੇ ਭਾਰਤ ਦਾ ਸਭ ਤੋਂ ਮੋਹਰੀ ਸੂਬਾ ਸੀ ਜੀ ਸਾਡੀ ਜਵਾਨੀ ਨਸ਼ਿਆਂ ਨੇ ਖਾਲੀ ਹੈ ਨਾ ਤੇ ਇਸ ਲਈ ਸਾਨੂੰ ਇਹਨਾਂ ਤੋਂ ਬਾਹਰ ਨਿਕਲਣ ਦੀ ਲੋੜ ਹੈ ਮਾਪਾ ਪੋਜ ਜਦੋਂ ਨਸ਼ੇ ਵਿੱਚ ਚੇ ਕਰਦੇ ਨੇ ਕਿਉਂ ਬੇਟਾ ਹੁੰਦਾ ਜਵਾਨ ਮਰ ਜਾਂਦਾ ਹੈ ਤੇ ਦੂਸਰੀ ਸਾਡੀ ਨਫ਼ਰਤਾਂ ਇੰਨੀਆਂ ਫੈਲਾਈਆਂ ਰਹੀਆਂ ਨੇ ਉਹ ਤੋਂ ਤੇ ਨਫ਼ਰਤੋਂ ਦੂਸੀਂ ਹਟੀਏ ਪੰਜਾਬ ਨੂੰ ਮਿਲ ਕੇ ਅਸੀਂ ਮਿਲ ਜੁਲ ਕੇ ਫਿਰ ਤੋਂ ਭਾਰਤ ਦਾ ਮੋਰੀ ਸੁਭਾ ਬਣਾਈਏ ਇਹ ਤੋਂ ਫਿਰ ਤੋਂ ਮੁਹੱਬਤ ਦਾ ਪੈਗਾਮ ਭਾਰਤ ਨੂੰ ਨੀ ਪੂਰੀ ਦੁਨੀਆ ਨੂੰ ਦਈਏ ਤੇ ਮੈਂ ਇਹ ਕਹੂੰਗਾ ਆਓ ਸਭ ਮਿਲ ਕੇ ਇੱਕ ਨਵਾਂ ਇਤਿਹਾਸ ਬਣਾਈਏ ਆਓ ਸਭ ਮਿਲ ਕੇ ਉਹ ਇੱਕ ਬੜੀ ਬਰਕਤ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਸ਼ਲੋਕ ਹੈ ਮਿਲਵੇ ਕੀ ਮਹਿਮਾ ਬਰਨ ਨਸਕੋ ਨਾਨਕ ਪਰੈ ਪਰਿਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੋਹੀ ਗੁਜਰੀ ਮਹੱਲਾ 5 ਅੰਗ 498 ਜੀ ਆਓ ਸਭ ਮਿਲ ਕੇ ਨਮਾ ਇਤਿਹਾਸ ਬਣਾਈਏ ਪੰਜਾਬ ਨੂੰ ਫਿਰ ਤੋਂ ਭਾਰ ਦਾ ਮੋਰੀ ਨਿਵਾਸ ਬਣਾਈਏ ਬਾਕੀ ਰਹਾ ਮੈਂ ਅਕਸਰ ਤੁਹਾਡੇ ਚੈਨਲ ਰਾਹੀਂ ਇੱਕ ਮੈਸੇਜ ਨਾ ਮਕਸਦ ਨਾ ਹੁਣਾ ਉਹਨਾਂ ਦਾ ਜੋ ਕੰਮ ਹੈ ਉਹ ਅਹਿਲ ਸਿਆਸਤ ਜਾਣੇ ਸਾਸੀ ਰੁਕਾ ਦਾ ਗਮ ਹੁੰਦਾ ਤਾਂ ਰਮ ਦੇ ਨਾਮ ਤੇ ਕੋਮਾ ਦੇ ਨਾਮ ਤੇ ਭਾਸ਼ਾ ਨਾਮ ਦੇ ਬੰਡੀਆਂ ਪਾਉਣੀ ਡਿਵਾਈਡੈਂਡ ਰੂਲ ਜੀ ਇਹਨਾਂ ਅੰਗਰੇਜ਼ੀ ਦੀ ਪੁਰੀਸੀ ਹੈ ਹੁਣ ਕਾਜ ਕੋ ਆਮ ਹੈ ਉਹ ਅਹਲੇ ਸਿਆਸਤ ਜਾਣੇ ਉਹਨੂੰ ਕਰਨ ਦਿਓ ਮੇਰਾ ਪੈਗਾਮ ਮੁਹੱਬਤ ਹੈ ਜਹਾਂ ਤੱਕ ਪਹੁੰਚੇ ਤੇ ਸਤ ਸੁਨੂਕਾਂ ਚ ਭਰ ਕੇ ਦਫਨ ਕਰ ਦਿਓ ਨਫਰਤਾਂ ਅੱਜ ਇਨਸਾਨ ਨੂੰ ਮੁਹੱਬਤ ਦੀ ਜ਼ਰੂਰਤ ਹੈ ਬਹੁਤ ਅੱਜ ਪੰਜਾਬ ਨੂੰ ਮੁਹੱਬਤ ਦੀ ਜ਼ਰੂਰਤ ਹੈ ਬਹੁਤ ਅੱਜ ਭਾਰਤ ਨੂੰ ਮੁਹੱਬਤ ਦੀ ਜ਼ਰੂਰਤ ਹੈ ਬਹੁਤ ਬਹੁਤ ਸ਼ੁਕਰੀਆ ਤੇ ਇਸ ਹਨ ਡਾਕਟਰ ਨਸੀਰ ਅਖਤਰ ਜੀ ਆ ਕਿਤਨਾ ਕਿਤੇ ਅੱਜ ਪੂਰੀ ਦੁਨੀਆ ਨੂੰ ਮੁਹੱਬਤ ਦੀ ਜ਼ਰੂਰਤ ਹੈ ਆ ਨਫ਼ਰਤਾਂ ਦੀ ਦੁਨੀਆ ਦੇ ਵਿੱਚ ਪਿਆਰ ਦਾ ਦੀਵਾ ਜਗਾਉਣ ਦੀ ਗੱਲ ਆਖੀ ਹੈ ਪੰਜਾਬ ਦੇ ਵਿੱਚੋਂ ਫਿਰਕਾਪ੍ਰਸਤੀ ਫਲਾਉਣ ਵਾਲੇ ਲੋਕਾਂ ਨੂੰ ਵੀ ਕਿਹਾ ਹੈ ਕਿ ਉਹ ਨਫ਼ਰਤ ਚਾਹੇ ਜਿੰਨੀ ਮਰਜ਼ੀ ਫੈਲਾ ਲੈਣ ਪਰ ਇਹ ਆਪਸੀ ਭਾਈਚਾਰਕ ਸਾਜ ਹੈ ਜਿਹੜੀ ਐਸੇ ਤਰੀਕੇ ਵਰਕਰ ਬਰਕਰਾਰ ਰਹੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਆ ਕਾਫੀ ਲੋਕ ਨੇ ਜਿਹੜੇ हां इस वीडियो को देख के इस नसीहत तो प्रभावित जरूर होंगे ਤੇ ਆਪਸੀ ਭਾਈਚਾਰਕ ਸਾਂਝ ਨੂੰ ਵਧਾਉਣ ਦੀ ਕੋਸ਼ਿਸ਼ जरूर ਕਰਨਗੇ ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ